ਰਾਜਵੀਰ ਜਵੰਦਾ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ। ਦੇਹ ਸੰਸਕਾਰ ਤੋਂ ਬਾਅਦ ਜਿਹੜਾ ਪਰਿਵਾਰ ਆ ਬਿਲਕੁਲ ਟੁੱਟਿਆ ਹੋਇਆ। ਪਰਿਵਾਰ ਨੂੰ ਲੱਗਦਾ ਕਿ ਰਾਜਵੀਰ ਜਵੰਦੇ ਦੇ ਜਾਣ ਤੋਂ ਬਾਅਦ ਜਿਹੜਾ ਘਾਟਾ ਪੈ ਗਿਆ ਉਹ ਨਾ ਪੂਰਾ ਹੋਣ ਵਾਲਾ ਘਾਟਾ। ਸਭ ਤੋਂ ਵੱਧ ਦੁੱਖ ਆ ਮਾਂ ਨੂੰ ਤੇ ਪਤਨੀ ਨੂੰ, ਕਿਉਂਕਿ ਬੱਚੇ ਹਜੇ ਛੋਟੇ ਆ, ਪਰ ਬੱਚਿਆਂ ਦੇ ਵੱਲੀ ਵੇਖ ਵੇਖ ਕੇ ਜਿਹੜੀ ਮਾਂ ਤੇ ਪਤਨੀ ਉਹਨਾਂ ਦਾ ਦਿਲ ਘਟ ਰਿਹਾ। ਕਾਰਨ ਕੀ ਹੈ ਕਿ ਇਹਨਾਂ ਮਾਸੂਮਾਂ ਤੇ ਸਿਰ ਤੋਂ ਬਾਪ ਦਾ ਸਾਇਆ ਉੱਠ ਗਿਆ। ਜਿਹੜੀ ਚੀਜ਼ ਪੈਸੇ ਦੇ ਨਾਲ ਪੂਰੀ ਨਹੀਂ ਕੀਤੀ ਜਾ ਸਕਦੀ, ਅਜਿਹਾ ਘਾਟਾ ਜਿਹੜਾ ਉਹ ਪੈ ਗਿਆ। ਹੁਣ ਇਸ ਕਰਕੇ ਪਤਨੀ ਰਾਜਵੀਰ ਜਵੰਦਾ ਦੀ ਧਰਮ ਪਤਨੀ, ਜਿਹੜੀ ਬੜੀ ਹੀ ਲਾਇਕ ਕੁੜੀ ਆ, ਜਿਹੜੀ ਇੱਕ ਸਟਾਰ ਦੀ ਘਰਵਾਲੀ ਹੋਣ ਦੇ ਬਾਵਜੂਦ ਵੀ ਕਦੇ ਸੋਸ਼ਲ ਮੀਡੀਆ ਦੇ ਉੱਤੇ ਜਿਵੇਂ ਆਮ ਕੁੜੀਆਂ ਰੀਲਾਂ ਬਣਾਉਂਦੀਆਂ, ਚੱਕਵੀਆਂ ਚੱਕਵੀਆਂ ਫੋਟੋਆਂ ਪਾਉਂਦੀਆਂ, ਪਰ ਇਸ ਸੰਸਕਾਰੀ ਕੁੜੀ ਨੇ ਕਦੇ ਅਜਿਹਾ ਕੰਮ ਨਹੀਂ ਕੀਤਾ। ਸੋ ਤੁਹਾਨੂੰ ਦੱਸ ਦਿੰਨੇ ਆ ਕਿ ਰਾਜਵੀਰ ਜਵੰਦਾ ਦੀ ਜਿਹੜੀ ਲਵ ਮੈਰਿਜ ਹੋਈ ਸੀ ਤੇ ਜਦੋਂ ਉਸ ਕੁੜੀ ਨੂੰ ਸੋਹਣਾ ਸੁਨੱਖਾ ਇਹ ਹੋਣਹਾਰ ਗੱਭਰੂ ਮਿਲਿਆ ਹੋਵੇਗਾ, ਪਰਮਾਤਮਾ ਦਾ ਧੰਨਵਾਦ ਕਰਦੀ ਹੋਵੇਗੀ ਕਿ ਪਰਮਾਤਮਾ ਮੈਂ ਤੇਰੀ ਸ਼ੁਕਰਗੁਜ਼ਾਰ ਹਾਂ ਜਿਹਨੇ ਇਹੋ ਜਿਹਾ ਹੀਰੇ ਵਰਗਾ ਮੁੰਡਾ ਮੇਰੇ ਕਰਮਾਂ ਦੇ ਵਿੱਚ ਮੇਰਾ ਜੀਵਨ ਸਾਥੀ ਜਿਹੜਾ ਬਣਾਇਆ, ਮੈਂ ਤੁਹਾਡਾ ਦੇਣ ਨਹੀਂ ਦੇ ਸਕਦੀ। ਪਰ ਉਸ ਧੀ ਨੂੰ ਨਹੀਂ ਪਤਾ ਹੋਵੇਗਾ ਕਿ ਪਰਮਾਤਮਾ ਨੇ ਜਿੰਨੀਆਂ ਉਸ ਨੂੰ ਖੁਸ਼ੀਆਂ ਦਿੱਤੀਆਂ, ਪਰ ਉਹਨਾਂ ਦੀ ਜਿਹੜੀ ਸੀਮਾ, ਉਹਦੀ ਜਿਹੜੀ ਉਮਰ ਬੜੀ ਘੱਟ ਆ। ਜਿੰਨੀਆਂ ਖੁਸ਼ੀਆਂ ਜਿੰਨੇ ਚਾਵਾਂ ਦੇ ਨਾਲ ਉਹ ਰੱਬ ਦਾ ਧੰਨਵਾਦ ਕਰਦੀ ਆ, ਅੱਜ ਓਨੇ ਹੀ ਜ਼ਿਆਦਾ ਗਿਲੇ ਸ਼ਿਕਵੇ ਆ ਉਹ ਪਰਮਾਤਮਾ ਤੇ ਕਰਦੀ ਆ ਉਹ ਕੁੜੀ। ਕਿਉਂਕਿ ਇੱਕ ਹੱਸਦਾ ਵਸਦਾ ਪਰਿਵਾਰ ਜਿਹਨੂੰ ਨਜ਼ਰਾਂ ਲੱਗੀਆਂ, ਜਿਹੜੇ ਪਰਿਵਾਰ ਦੇ ਵਾਰੇ ਨਿਆਰੇ ਸੀ, ਦੌਲਤ, ਸ਼ੋਹਰਤ, ਨਾਮ, ਸੰਸਕਾਰ, ਪੂਰਾ ਪਰਿਵਾਰ, ਧੀ ਦੀ ਥਾਂ ਤੇ ਧੀ, ਪੁੱਤ ਦੀ ਥਾਂ ਤੇ ਪੁੱਤ। ਕਿਉਂਕਿ ਇੱਕ ਜਿਹੜੀ ਔਰਤ ਆ ਉਹਦਾ ਰੋਬ ਉਸਦਾ ਜਿਹੜਾ ਪਤੀ ਦੇ ਨਾਲ ਹੁੰਦਾ, ਤੇ ਪਤੀ ਵੀ ਉਹ ਜਿਹਦੀ ਸਾਰੇ ਭਾਰਤ ਦੇ ਵਿੱਚ ਹੀ ਨਹੀਂ, ਜਿੱਥੋਂ ਤੱਕ ਦੁਨੀਆ ਬੈਠੀ ਆ, ਪੰਜਾਬੀ ਵਸਦੇ ਆ, ਉੱਥੋਂ ਤੱਕ ਤੂਤੀ ਬੋਲਦੀ ਸੀ।
ਲੋਕ ਜਾਨ ਛਿੜਕਦੇ ਸੀ, ਇੰਨੇ ਜ਼ਿਆਦੇ ਰਾਜਵੀਰ ਜਵੰਦੇ ਦੇ ਫੈਨ ਸੀ। ਤੇ ਸਭ ਤੋਂ ਵੱਡੀ ਗੱਲ, ਆਮ ਤੌਰ ਤੇ ਵੇਖਿਆ ਕਿ ਕਲਾਕਾਰਾਂ ਦੀ ਜਿਹੜੀ ਨਿੱਜੀ ਜ਼ਿੰਦਗੀ ਆ, ਉਹ ਇੰਨੀ ਵਧੀਆ ਜਿਹੜੀ ਨਹੀਂ ਹੁੰਦੀ, ਉਹ ਡਿਸਟਰਬ ਹੁੰਦੀ ਹੈ, ਕਿਉਂਕਿ ਇਹ ਲਾਈਨ ਹੀ ਅਜਿਹੀ ਹੈ, ਇੱਥੇ ਜਿਹੜੇ ਲੋਕਾਂ ਦੇ ਜਿਹੜੇ ਅਫੇਅਰ ਉਹ ਬਹੁਤ ਹੋ ਜਾਂਦੇ ਆ। ਪਰ ਰਾਜਵੀਰ ਜਵੰਦਾ ਐਡਾ ਵਧੀਆ ਤੇ ਐਡਾ ਸੰਸਕਾਰੀ ਮੁੰਡਾ ਸੀ, ਐਡਾ ਲਾਇਕ ਮੁੰਡਾ ਸੀ, ਉਹਨੇ ਕਦੇ ਅਜਿਹੀ ਜਿਹੜੀ ਗਲਤੀ ਉਹ ਕੀਤੀ ਹੋਈ ਨਹੀਂ। ਉਹਦਾ ਸਿਰਫ ਮੋਟਿਵ ਆਪਣਾ ਪਰਿਵਾਰ, ਆਪਣਾ ਕੰਮ, ਆਪਣੇ ਬੱਚੇ ਤੇ ਬਸ ਆਪਣੇ ਲਈ ਜਿਹੜੀ ਜ਼ਿੰਦਗੀ ਜਿਉਣੀ, ਇੰਜੋਏ ਕਰਨਾ, ਜਿਵੇਂ ਰਾਈਡਾਂ ਤੇ ਜਾਣਾ, ਇਹ ਕੰਮ ਸੀ। ਸੋ ਰਾਜਵੀਰ ਜਵੰਦਾ ਦੀ ਧਰਮ ਪਤਨੀ ਜਦੋਂ ਵਰਲਾਪ ਕਰ ਰਹੀ ਸੀ ਤੇ ਉਹ ਇੱਕੋ ਗੱਲ ਕਹਿ ਰਹੀ ਸੀ ਕਿ ਰਾਜਵੀਰ, ਮੈਂ ਤੈਨੂੰ ਕਹਿੰਦੀ ਸੀ ਤੂੰ ਰਾਈਡਾਂ ਤੇ ਨਾ ਜਾ, ਪਰ ਜੇ ਮੈਨੂੰ ਆਪਣੇ ਆਪ ਤੇ ਗੁੱਸਾ ਕਿ ਮੈਂ ਤੈਨੂੰ ਰੋਕਿਆ ਕਿਉਂ ਨਹੀਂ। ਸੋ ਹੁਣ ਪਛਤਾਵਾ ਪੱਲੇ ਰਹਿ ਗਿਆ। ਜਿੰਨੀ ਉਮਰ ਇਸ ਧੀ ਦੀ, ਉਹਨਾਂ ਬੱਚਿਆਂ ਦੀ, ਮਾਤਾ ਦੀ, ਦਾਦੀ ਦੀ ਹੈ, ਉਨੀ ਦੇਰ ਤੱਕ ਉਹ ਰਾਜਵੀਰ ਜਵੰਦੇ ਨੂੰ ਜਿਵੇਂ ਉਸ ਨੂੰ ਚਾਹਣ ਵਾਲੇ ਯਾਦ ਕਰਨਗੇ, ਇਸੇ ਤਰੀਕੇ ਨਾਲ ਯਾਦ ਕਰਨਗੇ। ਭਾਵੇਂ ਪਰਿਵਾਰ ਨੂੰ ਔਖੇ ਵੇਲੇ ਬੜਾ ਦੋਸਤਾਂ ਦਾ ਸਾਥ ਮਿਲਿਆ, ਪਰ ਸਾਥ ਦੇ ਨਾਲ ਵੀ ਕਈ ਜਿਹੜੇ ਮਲ ਜਿਹੜੇ ਜ਼ਖਮ ਆ, ਉਹਨਾਂ ਤੇ ਮੱਲਮ ਜਿਹੜੀ ਨਹੀਂ ਲੱਗਦੀ।